Gurdaspur ਦੇ ਡੇਰਾ ਬਾਬਾ ਨਾਨਕ ਦੇ ਵਿੱਚ encounter ਹੋਇਆ। ਗੈਂਗਸਟਰਾਂ ਨੇ ਪੁਲਿਸ ਦੀ ਟੀਮ ਤੇ ਫਾਇਰਿੰਗ ਕੀਤੀ ਤੇ ਪੁਲਿਸ ਦੇ ਵੀ ਜਵਾਬੀ ਕਾਰਵਾਈ ਦੇ ਵਿੱਚ ਦੋ ਗੈਂਗਸਟਰ ਜਿਹੜੇ ਨੇ ਉਹਨਾਂ ਦੀ ਜਵਾਬੀ ਕਾਰਵਾਈ ਦੇ ਵਿੱਚ ਜ਼ਖਮੀ ਹੋ ਗਏ। ਇੱਕੀ ਤੋਂ ਲੈ ਕੇ ਉੱਨੀ ਸਾਲ ਦੱਸੀ ਜਾ ਰਹੀ ਹੈ ਗੈਂਗਸਟਰਾਂ ਦੀ ਉਮਰ ਤੇ ਡੇਰਾ ਬਾਬਾ ਨਾਨਕ ਦੇ ਪਿੰਡ ਛੱਤਰ ਦੇ ਵਿੱਚ ਜਿਹੜਾ ਇਹ encounter ਹੋਇਆ ਹੈ।
ਇਹ ਬੇਸਿਕਲੀ ਇੱਕੀ ਅਗਸਤ ਨੂੰ ਇੱਕ ਵਾਰਦਾਤ ਹੋਈ ਸੀਗੀ। ਇੱਥੇ ਇੱਕ ਲੋਕਲ ਬਿਜ਼ਨਸਮੈਨ ਹੈ ਅ, ਡੇਰਾ ਬਾਬਾ ਨਾਨਕ ਦੇ ਵਿੱਚ, ਉਹਨੂੰ ਪਹਿਲਾਂ ਐਕਸਟੋਰਸ਼ਨ ਕਾਲਸ ਆ ਰਹੀਆਂ ਸੀਗੀਆਂ। ਉਸ ਤੋਂ ਬਾਅਦ ਇੱਕੀ ਤਰੀਕ ਨੂੰ ਕਰੀਬਨ ਛੇ ਵੱਜ ਕੇ ਵੀਹ ਮਿੰਟ ਅ, ਸ਼ਾਮੀ ਉਹਦੇ ਦੁਕਾਨ ਤੇ ਉੱਤੇ ਗੋਲੀਆਂ ਚਲਾਈਆਂ ਗਈਆਂ ਸੀਗੀਆਂ। ਸੋ ਦੋ ਨਕਾਬਪੋਸ਼ ਅ, ਬੰਦੇ ਆਏ ਸੀਗੇ ਮੋਟਰਸਾਈਕਲ ਤੇ ਉੱਤੇ, ਉਹਨਾਂ ਨੇ ਦੁਕਾਨ ਤੇ ਉੱਤੇ ਗੋਲੀਆਂ ਚਲਾ ਕੇ ਉਹ ਭੱਜ ਗਏ ਸੀਗੇ। ਉਸ ਤੋਂ ਬਾਅਦ ਇਮੀਡੀਏਟਲੀ ਇਹਦੇ ਵਿੱਚ ਅਸੀਂ ਪਰਚਾ ਦਰਜ ਕਰਤਾ ਐਂਡ ਇਸ ਜੁਰਮ ਦੀ ਸੰਗੀਨਤਾ ਨੂੰ ਸਮਝਦੇ ਹੋਏ ਇਹਦੇ ਵਿੱਚ ਅਸੀਂ ਟੀਮਸ ਬਣਾਈਆਂ under the supervision of S P D ਸਾਹਿਬ, ਇਹਨਾਂ ਦੇ ਨਾਲ D S P Dera Baba Nanak, incharge C I A, S H O Dera Baba Nanak and ਬਾਕੀ ਜਿਹੜੀ ਸਾਡੀ ਟੈਕਨੀਕਲ ਟੀਮਸ ਹੈ, ਇਹ ਫਿਰ ਇਨਵੈਸਟੀਗੇਸ਼ਨ ਦੇ ਵਿੱਚ ਲੱਗੇ। So collecting the human intelligence and technical intelligence, ਬੜੀ ਮਿਹਨਤ ਕਰਕੇ, ਸ਼ਿੱਦਤ ਦੇ ਨਾਲ ਕੰਮ ਕਰਕੇ ਇਹਦੇ ਵਿੱਚ ਜਿਹੜੇ ਅਕਿਊਜ਼ਡ ਸੀਗੇ, eventually they were traced. ਸੋ ਉਸ ਤੋਂ ਬਾਅਦ ਇਹ ਹੋਇਆ ਕਿ ਅ, ਇਹ ਜਿਹੜੇ ਬੰਦੇ ਟਰੇਸ ਹੋਏ, ਅ, ਉਹਨਾਂ ਤੇ ਉੱਤੇ ਮਤਲਬ ਅ, ਅੱਜ ਸਵੇਰੇ ਉਹ ਰੇਡ ਰੂਡ ਕਰਕੇ ਦੇ ਵਰ ਅਰੈਸਟਡ। ਸੋ ਚਾਰ ਬੰਦੇ ਅਰੈਸਟ ਕੀਤੇ ਗਏ। ਫਿਰ ਜਦੋਂ ਅਸੀਂ ਛਾਨਬੀਨ ਕਰ ਰਹੇ ਸੀਗੇ ਵੈਪਨਸ ਦੇ ਬਾਰੇ ਜਿਨ੍ਹਾਂ ਦੇ ਨ- ਅ, ਰਾਹੀਂ ਸ਼ੂਟਿੰਗ ਹੋਈ ਸੀਗੀ, ਤਾਂ ਦੋ ਬੰਦੇ ਉਹਨਾਂ ਚੋਂ ਸੀਗੇ ਹੂ ਹੈਡ ਦਾ ਇਨਫੋਰਮੇਸ਼ਨ ਕਿ ਵੈਪਨਸ ਕਿੱਥੇ ਹੈਗੇ ਨੇ। ਤਾਂ ਉਹਨਾਂ ਨੂੰ ਰਿਕਵਰੀ ਕਰਨ ਲਈ ਫਿਰ ਪੁਲਿਸ ਟੀਮ ਇਸ ਸਪੌਟ ਤੇ ਲੈ ਕੇ ਆਈ ਸੀਗੀ, because ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਸੀ ਕਿ ਫਲਾਨੀ ਜਗ੍ਹਾ ਹੈਗੀ। ਤਾਂ ਉੱਥੇ ਉੱਪਰ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦੀ ਗੱਡੀ ਆਈ ਸੀਗੀ। ਜਦੋਂ ਮਤਲਬ ਉਹ ਥੱਲੇ ਉਤ- ਉਤਰਨ ਲੱਗੇ ਤਾਂ they jumped out from the vehicle. ਉਸ ਤੋਂ ਬਾਅਦ ਉਹਨਾਂ ਨੂੰ ਪਤਾ ਸੀਗਾ ਕਿ ਉਹਨਾਂ ਦੇ ਵੈਪਨਸ ਕਿੱਥੇ ਹੈ, ਤਾਂ they took the possession of the weapons and ਉਹਨਾਂ ਨੇ ਪੁਲਿਸ ਪਾਰਟੀ ਨੂੰ ਓਵਰਪਾਵਰ ਕਰਕੇ ਉਹਨਾਂ ਤੇ ਜਿਹੜਾ ਹੈ ਫਾਇਰ ਕਰਤਾ। ਤਾਂ ਪੁਲਿਸ ਪਾਰਟੀ ਨੇ ਸ਼ੋਇੰਗ ਦਾ ਅਟਮੋਸਟ ਰਿਸਟ੍ਰੇਂਟ ਪਹਿਲਾਂ ਉਹਨਾਂ ਨੂੰ ਵਾਰਨ ਕਰਤਾ, ਉਸ ਤੋਂ ਬਾਅਦ ਅ, ਹਵਾ 'ਚ ਫਾਇਰ ਕਰਤਾ। ਜਦੋਂ ਉਹਨਾਂ ਨੇ ਅ, ਉਹ ਕੰਟੀਨਿਊਅਸਲੀ ਸ਼ੂਟਿੰਗ ਕਰਦੇ ਰਹੇ, ਉਸ ਤੋਂ ਬਾਅਦ ਵੀ ਪੁਲਿਸ ਨੇ ਫਿਰ ਜਵਾਬੀ ਕਾਰਵਾਈ ਦੇ ਵਿੱਚ ਉਹਨਾਂ ਤੇ ਫਾਇਰ ਕਰਤਾ। ਉਹਦੇ ਵਿੱਚ ਜਿਹੜੇ ਦੋ ਅ, ਬੰਦੇ ਸੀਗੇ, they have sustained injuries and ਉਸ ਤੋਂ ਬਾਅਦ ਪਹਿਲਾਂ ਅਸੀਂ ਲੋਕਲ ਹਸਪੀਟਲ ਉਹਨਾਂ ਨੂੰ ਲੈ ਕੇ ਗਏ, where they have been shifted to Civil Hospital Batala. They are safe.
Sir, ਚਾਰੇ ਬੰਦੇ ਲੈ ਕੇ ਆਏ ਸੀ ਸਰ?
Sir, ਇਹ
ਨਹੀਂ ਨਹੀਂ ਇੱਥੇ ਜਿਵੇਂ ਮੈਂ ਕਹਿ ਰਿਹਾ ਸੀਗਾ ਕਿ ਉਹਨਾਂ ਚੋਂ ਜਿਹੜੇ ਦੋ ਬੰਦੇ ਜਿਨ੍ਹਾਂ ਕੋਲ ਇਨਫੋਰਮੇਸ਼ਨ ਸੀਗੀ ਵੈਪਨਸ ਦੇ ਬਾਰੇ, ਉਹਨਾਂ ਨੂੰ ਇੱਥੇ ਲੈ ਕੇ ਆਏ ਸੀਗੇ।
ਸਰ, ਜਿਹੜੇ ਰਿਕਵਰੀ ਲਈ ਲਿਆਂਦੇ ਸੀ, ਉਹਨਾਂ ਲੋਕਾਂ ਨੇ ਕਿੰਨੇ ਫਾਇਰ ਕੀਤੇ ਟੋਟਲ?
ਉਹਨਾਂ ਨੇ ਪ੍ਰੀਲਿਮਿਨਰੀ ਤੌਰ ਤੇ ਜਿਹੜੀ ਇਨਫੋਰਮੇਸ਼ਨ ਆਈ ਹੈ, ਚਾਰ ਫਾਇਰ ਕਰਤੇ ਅ, ਪੁਲਿਸ ਦੇ ਉੱਤੇ। ਤੁਸੀਂ ਨਿਸ਼ਾਨ ਵੀ ਦੇਖ ਸਕਦੇ ਹੋ ਦਰਖਤਾਂ ਦੇ ਉੱਤੇ ਉਹਨਾਂ ਦੇ ਜਿਹੜੇ ਅ, ਉਹ ਲੱਗੇ ਹੈ ਗੋਲੀਆਂ।
ਪੁਲਿਸ ਕਰਮਚਾਰੀ ਸੁਰੱਖਿਅਤ ਨੇ ਸਰ?
ਤੇ ਜਿਹੜੀ ਪੁਲਿਸ ਵੱਲੋਂ ਜਵਾਬੀ ਫਾਇਰਿੰਗ ਪੁਲਿਸ ਵੱਲੋਂ ਜਵਾਬੀ ਫਾਇਰਿੰਗ ਕੀਤੀ ਗਈ ਹੈ ਜਿਹੜੀ, ਉਹ ਕਿਹੜੇ ਵੈਪਨ ਨਾਲ ਕੀਤੀ ਗਈ ਜੀ, ਕਿੱਦਾਂ ਦੇ ਨਾਲ?
ਉਹ ਕਿੰਨੇ ਰਾਉਂਡ?
ਇਹ ਜਿਹੜੇ ਅ, ਆਪਣੇ ਜਿਹੜਾ ਪਿਸਟਲ ਹੈ ਅ, ਗੁਲਾਕ, ਉਹਦੇ ਰਾਹੀਂ ਉਹ ਅ, ਜਵਾਬੀ ਕਾਰਵਾਈ ਹੋਈ ਹੈ। ਉਹਦੇ ਵਿੱਚ ਚਾਰ, ਪਹਿਲਾਂ ਮੈਂ ਜਿਵੇਂ ਕਹਿ ਰਿਹਾ ਸੀਗਾ, ਪਹਿਲਾਂ ਹਵਾ ਦੇ ਵਿੱਚ ਫਾਇਰ ਕਰਤਾ ਗਿਆ, ਉਸ ਤੋਂ ਬਾਅਦ ਦੋ ਸ਼ਾਟਸ, ਇੱਕ ਇੱਕ ਸ਼ਾਟ ਉਹਨਾਂ ਨੂੰ ਲੱਗ ਗਿਆ।
ਸਰ, ਇਹਨਾਂ ਦੀ ਕ੍ਰਿਮੀਨਲ ਬੈਕਗ੍ਰਾਉਂਡ ਕੀ ਨੇ?
ਕ੍ਰਿਮੀਨਲ ਬੈਕਗ੍ਰਾਉਂਡ ਜਿਹੜਾ ਡੀਟੇਲਡ ਹੈ, ਅਸੀਂ ਉਹਨੂੰ ਖੰਗਾਲ ਰਹੇ, ਦੇਖ ਰਹੇ ਨੇ, ਉਹ ਆਪਾਂ ਸਬਸੀਕੁਐਂਟਲੀ ਮੀਡੀਆ ਦੇ ਨਾਲ ਸ਼ੇਅਰ ਕਰਦੇ ਹਾਂ।
ਸਰ, ਪੁਲਿਸ ਕਰਮਚਾਰੀ।